ਅ, ਬੀਬੀ, ਸਭ ਤੋਂ ਪਹਿਲਾਂ ਤਾਂ ਅ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਅ, ਤੁਹਾਨੂੰ ਚੇਅਰਪਰਸਨ ਚੁਣਿਆ ਗਿਆ ਔਰ ਖਾਸ ਤੌਰ ਤੇ ਅ, ਨਵੇਂ ਪ੍ਰਧਾਨ ਨੂੰ ਲੈ ਕੇ ਤੁਸੀਂ ਕੀ ਕਹੋਗੇ?
ਡੈਲੀਗੇਟ ਸਾਹਿਬਾਨ ਨੇ ਆਪਣੀਆਂ ਭਾਵਨਾਵਾਂ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਚੁਣਿਆ ਜੀ, ਉਹਨਾਂ ਨੂੰ ਮੁਬਾਰਕ ਹੈ, ਸਮੁੱਚੇ ਪੰਥ ਨੂੰ ਮੁਬਾਰਕ ਹੈ। ਸੋ ਇਹ ਡੈਮੋਕ੍ਰੈਟਿਕ ਵੇ ਨਾਲ ਸਭ ਕੁਝ ਹੋਇਆ, ਦਰਜਾ ਬਦਰਜਾ ਸਾਰੇ ਡੈਲੀਗੇਟਾਂ ਨੇ ਪ੍ਰਧਾਨ ਚੁਣਿਆ, ਬਹੁਤ ਮੁਬਾਰਕ।
ਅਕਾਲ ਤਖਤ ਸਾਹਿਬ ਤੋਂ ਜਿਹੜੀ ਕਮੇਟੀ ਬਣੀ, ਤੁਸੀਂ ਉਸ ਦੇ ਮੈਂਬਰ ਰਹੇ ਔਰ ਵੱਡੀ ਜ਼ਿੰਮੇਵਾਰੀ ਸੀ ਇੱਕ, ਬਹੁਤ ਸਾਰੀਆਂ ਗੱਲਾਂ ਚੱਲੀਆਂ, ਖਾਸ ਤੌਰ ਤੇ ਅ, ਪਿਛਲੇ ਦਿਨਾਂ ਦੇ ਵਿੱਚ ਵੀ ਇੱਕ I T cell ਦੇ ਵੱਲੋਂ ਲਗਾਤਾਰ ਬੋਲਿਆ ਗਿਆ ਕਿ ਨਵਾਂ ਚੁੱਲ੍ਹਾ ਜਿਹੜਾ ਉਹ ਨਹੀਂ ਬਾਲਿਆ ਜਾਵੇਗਾ। ਖਾਸ ਤੌਰ ਤੇ ਤੁਹਾਡੇ ਨਾਂ ਲੈ ਕੇ ਗੱਲਾਂ ਕਹੀਆਂ ਗਈਆਂ। ਤੁਸੀਂ ਕਿਵੇਂ ਦੇਖਦੇ ਹੋ ਕਿ ਇੱਕ ਸੁਖਬੀਰ ਸਿੰਘ ਬਾਦਲ ਹੋਣਾ ਧੜਾ ਹੋ ਗਿਆ ਔਰ ਇੱਕ ਹੋਰ ਅਕਾਲੀ ਦਲ ਹੈ?
ਮੇਰੀ ਜਿਹੜੀ ਜ਼ਿੰਮੇਵਾਰੀ ਲੱਗੀ ਹੈ ਕੌਂਸਲ ਵੱਲੋਂ, ਉਹ ਪੰਥਕ ਏਕਤਾ ਦੇ ਤਾਲਮੇਲ ਦੀ ਹੈ ਤੇ ਮੈਂ ਕੋਸ਼ਿਸ਼ ਕਰੂੰਗੀ ਕਿ ਪੰਥ ਦੀਆਂ ਇਹਨਾਂ ਭਾਵਨਾਵਾਂ ਅਨੁਸਾਰ ਸਮੁੱਚੀਆਂ ਪੰਥਕ ਧਿਰਾਂ ਨੂੰ ਨਾਲ ਲੈ ਕੇ ਤੇ ਧਾਰਮਿਕ ਸਫਾਂ ਦੇ ਵਿੱਚ ਰਹਿ ਕੇ ਪੰਥਕ ਤਾਲਮੇਲ ਲਈ ਕੋਈ ਪਲੇਟਫਾਰਮ ਸਿਰਜਿਆ ਜਾ ਸਕੇ।
ਅੱਛਾ, ਅ, ਦੋ ਦਸੰਬਰ ਦੇ ਹੁਕਮਨਾਮੇ ਨੂੰ ਲੈ ਕੇ ਲਗਾਤਾਰ ਗੱਲ ਚੱਲੀ, ਕਿਉਂਕਿ ਇੱਕ ਤਾਂ ਅ, ਇਹ ਗੱਲ ਚੱਲੀ ਕਿ ਸਾਰੇ ਇਕੱਠੇ ਹੋ ਜਾਣ, ਸਾਰੇ ਚੁੱਲ੍ਹੇ ਇਕੱਠੇ ਹੋਣ, ਔਰ ਦੂਜੇ ਪਾਸੇ ਜਿਹੜਾ ਦੋ ਦਸੰਬਰ ਨੂੰ ਫੈਸਲਾ ਲਿਆ ਗਿਆ ਸੀ ਤੇ ਉਸ ਦੇ ਖਿਲਾਫ ਅ, ਸੁਖਬੀਰ ਸਿੰਘ ਬਾਦਲ ਹੋਣਾ ਨੂੰ ਲੈ ਕੇ ਗੱਲਾਂ ਚੱਲੀਆਂ ਕਿ ਉਹਨਾਂ ਨੇ ਪ੍ਰਧਾਨ ਦੀ ਚੋਣ ਜਿਹੜਾ ਆਪਣੇ ਆਪ ਹੀ ਕਰ ਲਈ, ਔਰ ਦੂਜੇ ਪਾਸੇ ਜਿਹੜਾ ਹੁਣ ਅੱਜ ਇਹ ਇੱਕ ਨਵੇਂ ਪ੍ਰਧਾਨ ਦੀ ਚੋਣ ਹੋਈ ਹੈ ਤਾਂ ਸੁਖਬੀਰ ਸਿੰਘ ਬਾਦਲ ਹੋਣਾ ਤੁਹਾਡਾ ਇਹ ਗੱਲ ਕਹਿ ਰਹੇ ਆ ਕਿ ਅ, ਦੋ ਚੁੱਲ੍ਹੇ ਹੁਣ ਆਪ ਹੀ ਬਣਾ ਲਏ ਕਹਿੰਦੇ।
ਇਹ ਇਹ ਦੇਖੋ ਕੌਣ ਕੀ ਕਹਿ ਰਿਹਾ, ਇਹ ਮੇਰੀ ਸਮੱਸਿਆ ਨਹੀਂ ਹੈ। ਮੈਨੂੰ ਸਿਰਫ ਇੰਨਾ ਪਤਾ, ਮੈਂ ਕੋਈ ਅਹੁਦੇ ਦੀ ਦੌੜ ਵਿੱਚ ਨਹੀਂ ਸੀ, ਨਾ ਮੈਂ ਕੋਈ ਮੰਗ ਕੀਤੀ ਹੈ, ਨਾ ਮੇਰੀ ਕੋਈ ਇਸ ਤਰ੍ਹਾਂ ਦੀ ਪ੍ਰੋਜੈਕਸ਼ਨ ਰਹੀ ਹੈ। ਮੈਂ ਗੁਰੂ ਸਾਹਿਬ ਜੀ ਨੇ ਇੱਕ ਪਾਰਟ ਜਿਹੜਾ ਹੁਕਮਨਾਮੇ ਦਾ ਸੀਗਾ, ਅਹੁਦੇਦਾਰਾਂ ਦੀ ਚੋਣ ਡੈਲੀਗੇਟ ਡੈਮੋਕ੍ਰੈਟਿਕ ਵੇ ਦੇ ਨਾਲ ਪ੍ਰਧਾਨ ਚੁਣਨਾ, ਉਹ ਮਹਾਰਾਜ ਨੇ ਕੰਪਲੀਟ ਕਰਾ ਲਈ। ਦੂਸਰਾ ਜਿਹੜਾ ਪਾਰਟ ਪੰਥਕ ਏਕਤਾ ਦਾ, ਮੈਨੂੰ ਉਹਦੇ ਪੰਥਕ ਏਕਤਾ ਦੇ ਸੂਤਰਧਾਰ ਵਜੋਂ ਮੈਂ ਆਪਣੀਆਂ ਸੇਵਾਵਾਂ ਨਿਭਾਉਂਦੀ ਰਹੂੰਗੀ। ਕੌਣ ਕੀ ਕਹਿ ਰਿਹਾ, ਕੀ ਨਹੀਂ ਕਹਿ ਰਿਹਾ, ਉਹਨਾਂ ਨੂੰ ਮੁਬਾਰਕ ਹੈ ਜੀ, ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ।
ਬੀਬੀ ਜੀ, ਜੋ ਸਮਾਗਮ ਸਥਾਨ ਨੂੰ ਲੈ ਕੇ ਗੱਲ ਚੱਲੀ, ਪਹਿਲਾਂ ਤੇਜਾ ਸਿੰਘ ਸਮੁੰਦਰੀ ਹਾਲ ਸੀ, ਉਸ ਤੋਂ ਬਾਅਦ ਭਾਈ ਗੁਰਦਾਸ ਹਾਲ ਹੋਇਆ ਤੇ ਫਿਰ ਹੁਣ ਅੱਜ ਇੱਥੇ ਕੀਤਾ ਗਿਆ। ਤੁਸੀਂ ਕੀ ਮੰਨਦੇ ਹੋ ਕਿ ਅ, ਇੰਨਾ ਕੋਆਰਡੀਨੇਸ਼ਨ ਕਿਉਂ ਢਿੱਲਾ ਰੱਖਿਆ ਗਿਆ ਐਸਜੀਪੀਸੀ ਕਮੇਟੀ ਵੱਲੋਂ?
ਨਹੀਂ, ਇਸ ਤਰ੍ਹਾਂ ਹੋਇਆ ਕਿ ਭਾਈ ਗੁਰਦਾਸ ਹਾਲ ਅਲਾਟ ਕਰ ਦਿੱਤਾ ਸੀ, ਪਰ ਉੱਥੇ ਮੇਰਾ ਖਿਆਲ ਕੋਈ ਕੰਸਟਰਕਸ਼ਨ ਚੱਲਦੀ ਸੀ ਤੇ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਨੂੰ ਲੈ ਕੇ ਇਹ ਕਿਹਾ ਗਿਆ ਸੀ, ਮੈਸੇਜ ਸੀਗਾ ਵੀ ਪ੍ਰਕਾਸ਼ ਨਹੀਂ ਹੋ ਸਕਦਾ। ਫਿਰ ਕਿਉਂਕਿ ਅਸੀਂ ਤਾਂ ਗੁਰੂ ਸਾਹਿਬ ਦੇ ਪ੍ਰਕਾਸ਼ ਤੋਂ ਬਿਨਾਂ ਜਿਹੜੇ ਪੰਥਕ ਇਕੱਠ ਵਿੱਚ ਕੋਈ ਫੈਸਲੇ ਲਏ ਨਹੀਂ ਜਾ ਸਕਦੇ ਸੀ, ਇਸ ਕਰਕੇ ਫਿਰ ਸਮੁੱਚੀ ਸੰਗਤ ਨੇ ਫੈਸਲਾ ਕਰ ਲਿਆ ਕਿ ਅਕਾਲੀ ਬਾਬਾ ਫੂਲਾ ਸਿੰਘ ਬੁਰਜ ਦੇ ਵਿੱਚ ਇਹ ਜਿਹੜੀ ਚੋਣ ਕੀਤੀ ਜਾਵੇ, ਗੁਰੂ ਸਾਹਿਬ ਦੀ ਹਾਜ਼ਰੀ ਜਿਹੜੀ ਜ਼ਰੂਰੀ ਸੀ।
ਬੀਬੀ ਜੀ, ਆਖਰੀ ਸਵਾਲ ਹੈ ਕਿ ਐਮਪੀ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਪਾਰਟੀ ਨਾਲ ਅੱਗੇ ਅਲਾਇੰਸ ਹੋ ਸਕਦਾ?
ਨਹੀਂ, ਅਲਾਇੰਸ ਹਜੇ ਦੇਖੋ ਸਾਰੀਆਂ ਸਮੁੱਚੀਆਂ ਪੰਥਕ ਧਿਰਾਂ ਨਾਲ ਅਸੀਂ ਗੱਲਬਾਤ ਪਹਿਲਾਂ ਕੀਤੀ ਵੀ ਹੈ, ਹੁਣ ਗਾਂਹ ਕਰਾਂਗੇ ਵੀ। ਸਾਡਾ ਟੀਚਾ ਹੀ, ਮੇਰੀ ਤਾਂ ਡਿਊਟੀ ਜਿਹੜੀ ਲੱਗੀ ਆ ਉਹ ਪੰਥਕ ਤਾਲਮੇਲ ਦੀ, ਪੰਥਕ ਏਕਤਾ ਦੀ ਹੈ। ਸੋ ਦੇਖੋ ਸਮੁੱਚੇ ਪੰਥ ਦੇ ਚਿੰਤਕਾਂ, ਸਿੱਖ ਬੁੱਧੀਜੀਵੀਆਂ, ਸਮੁੱਚੀਆਂ ਸਿੱਖ ਸ਼ਖਸੀਅਤਾਂ ਨੂੰ ਨਾਲ ਵਿਚਾਰ ਵਟਾਂਦਰਾ ਕਰਕੇ ਅਗਲਾ ਜਿਹੜਾ ਕੋਸ਼ਿਸ਼ ਕਰਾਂਗੇ ਕਿ ਪੰਥ ਲਈ ਇੱਕ ਸਾਂਝਾ ਪਲੇਟਫਾਰਮ ਇਦਾਂ ਦਾ ਤਿਆਰ ਹੋਵੇ ਜਿੱਥੇ ਏਕਤਾ ਜਿਹੜੀ ਪੰਥ ਦੀ ਹੋਵੇ।
ਆਖਰੀ ਸਵਾਲ ਹੈ ਕਿ ਤੁਸੀਂ ਇਲੈਕਸ਼ਨ ਲੜੋਗੇ ਆਉਣ ਸਮੇਂ 'ਚ?
ਨਹੀਂ, ਹਜੇ ਫਿਲਹਾਲ ਇਸ ਤਰ੍ਹਾਂ ਦਾ ਮੇਰਾ ਕੋਈ ਇਰਾਦਾ ਨਹੀਂ।
ਬੀਬੀ ਜੀ, ਕਿਵੇਂ ਦੇਖਦੇ ਸਨ ਸਾਡੇ ਨਾਲ ਬੀਬੀ ਸਤਵੰਤ ਕੌਰ ਜੀ, ਜਿਨ੍ਹਾਂ ਨੇ ਚੇਅਰਪਰਸਨ ਦੇ ਅਹੁਦੇ ਨੂੰ ਸੰਭਾਲਣ ਤੋਂ ਪਹਿਲਾਂ ਸਾਰੀਆਂ ਗੱਲਾਂ ਕਹੀਆਂ ਔਰ ਖਾਸ ਤੌਰ ਤੇ ਉਹਨਾਂ ਨੇ ਜਿਹੜਾ ਹੈ, ਅ, ਸਾਰੀ ਪੰਥਕ ਏਕਤਾ ਦੀ ਗੱਲ ਕੀਤੀ ਹੈ ਕਿ ਤਾਲਮੇਲ ਕਮੇਟੀ ਦੇ ਚੇਅਰਪਰਸਨ ਬਣਾਇਆ ਗਿਆ ਤੇ ਮੈਂ ਤਾਲਮੇਲ ਬਣਾਉਣ ਦੇ ਵਿੱਚ ਹਰੇਕ ਦੀ ਮਦਦ ਕਰੂੰਗੀ। ਕੈਮਰਾ ਪਰਸਨ ਦਵਿੰਦਰ ਮਨਦੀਪ ਜੋ ਸ਼੍ਰੀ ਅੰਮ੍ਰਿਤਸਰ।